ਪੰਜਾਬੀ ਕਹਾਣੀ। ਮੈਂ ਕਿਹੜੀਆਂ ਸੋਚਾਂ ਦੇ ਵਿੱਚ ਪਈ ਹਾਂ? ਮੈਨੂੰ ਕੀ ਹੋ ਗਿਆ ਏ? ਮੈਂ ਚਾਵਾਂ ਦੇ ਨਾਲ ਆਪਣੀ ਧੀ ਲਈ ਖਰੀਦਿਆ ਲਾਲ ਜੋੜਾ ਲੀਰੋ-ਲੀਰ ਕਿਉਂ ਕਰ ਦਿੱਤਾ ਏ? ਕਿਉਂ ਮੈਂ ਅੱਜ ਪਾਗਲਾਂ ਵਾਂਗ ਆਪ ਹੀ ਆਪਣੀ ਧੀ ਦੇ ਦਾਜ ਨੂੰ ਤੋੜ ਰਹੀ ਹਾਂ? ਮੇਰੀ ਅਗਾਂਹਵਧੂ ਸੋਚ ਅੱਜ ਮੈਨੂੰ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਕੁਝ ਦੇਰ ਪਹਿਲਾਂ ਤਾਂ ਮੈਂ ਠਹਾਕੇ ਲਾ ਰਹੀ ਸੀ। ਉਹ ਕੌਣ ਸੀ? ਸ਼ਾਇਦ ਮੈਂ ਹੀ ਸਾਂ। ਮੈਂ ਆਪਣੀ ਧੀ ਦੇ ਰਿਸ਼ਤੇ ਤੋਂ ਬਹੁਤ ਖੁਸ਼ ਸੀ। ਮੁੰਡੇ ਵਾਲਿਆਂ ਦੀ ਕੋਈ ਵੀ ਡਿਮਾਂਡ ਨਹੀਂ ਸੀ। ਬੱਸ ਉਹਨਾਂ ਨੇ ਆਪਣੇ ਸ਼ਹਿਰ ਆ ਕੇ ਵਿਆਹ ਕਰਨ ਲਈ ਕਿਹਾ ਸੀ। ਪੰਡਤ ਤੋਂ ਵਿਆਹ ਦੀ ਤਾਰੀਖ਼ ਵੀ ਕਢਾ ਲਈ ਸੀ। ਕਾਰਡ ਦੇ ਡਿਜ਼ਾਈਨ ਵੀ ਪਸੰਦ ਕਰਵਾਉਣ ਲਈ ਆਪਣੇ ਪਾਪਾ ਦੇ ਘਰ ਪਰਤਣ ਤੇ ਪ੍ਰੀਤੀ ਨੇ ਚਾਹ ਲਿਆ ਕੇ ਅੱਗੇ ਰੱਖੀ ਹੀ ਸੀ ਕਿ ਵਿਚੋਲਾ-ਵਿਚੋਲਣ ਦੋਵੇਂ ਹੀ ਆ ਗਏ। ਭਾਈ ਸਾਹਿਬ, ਕਾਰਡ ਵੇਖਦਿਆਂ ਵਿਚੋਲੇ ਨੇ ਕਿਹਾ, ਕਾਰ ਦਾ ਰੰਗ ਤਾਂ ਮੁੰਡੇ ਤੇ ਕੁੜੀ ਨੂੰ ਪੁੱਛ ਲੈਣਾ ਸੀ। ਜਿਵੇਂ ਮੈਨੂੰ ਤਾਂ ਮਿਰਗੀ ਦਾ ਦੌਰਾ ਹੀ ਪੈ ਗਿਆ ਹੋਵੇ। ਕਿਹਾ ਅਸੀਂ ਦੋਹਾਂ ਜੀਆਂ ਨੇ ਕਿਵੇਂ ਅਸੀਂ ਦੋਹਾਂ ਜੀਆਂ ਨੇ ਦਿਨ ਕੱਟ-ਕੱਟ ਕੇ ਪ੍ਰੀਤੀ ਨੂੰ ਤੇ ਇਸ ਦੇ ਭਰਾ ਨੂੰ ਪੜ੍ਹਾਇਆ ਸੀ। ਪ੍ਰੀਤੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਲੈਕਚਰਾਰ ਲੱਗ ਗਈ ਸੀ। ਦਹੇਜ ਦੇ ਨਾਂ ਤੇ ਸਾਡੇ ਕੋਲ ਤਾਂ ਬੱਸ ਇੱਕ ਲਾਇਕ ਧੀ ਹੀ ਸੀ। ਪ੍ਰੀਤੀ ਦੇ ਪਾਪਾ ਨੇ ਕੁਝ ਕਹਿਣ ਲਈ ਹਜੇ ਮੂੰਹ ਹੀ ਖੋਲ੍ਹਿਆ ਸੀ, "ਵੀਰ ਜੀ," ਵਿਚੋਲਣ ਨੇ ਗੱਲ ਕੱਟਦਿਆਂ ਕਹਿ ਦਿੱਤਾ, "ਲੈਕਚਰਾਰ ਧੀ ਦੇ ਦਾਜ ਵਿੱਚ ਇੰਡੀਕਾ ਕਾਰ ਤਾਂ ਚਾਹੀਦੀ ਹੀ ਹੈ। ਨਾਲੇ ਮੁੰਡਾ ਵੀ ਤਾਂ ਕਚਹਿਰੀਆਂ ਦੇ ਵਿੱਚ ਵਕੀਲ ਹੈ। ਲੋਕ ਕੀ ਕਹਿਣਗੇ? ਦੋ ਵਰ੍ਹੇ ਤਾਂ ਕੁੜੀ ਨੂੰ ਸਰਵਿਸ ਕਰਦੇ ਹੋ ਗਏ ਹਨ। ਚੰਗਾ, ਅਸੀਂ ਚੱਲਦੇ ਹਾਂ," ਕਹਿ ਕੇ ਦੋਵੇਂ ਤੁਰ ਪਏ। ਮੇਰੇ ਤਾਂ ਕੰਨਾਂ ਦੇ ਵਿੱਚ ਅਜੇ ਵੀ ਵਿਚੋਲਣ ਦੇ ਬੋਲ ਹੀ ਗੂੰਜ ਰਹੇ ਸਨ। ਮੈਨੂੰ ਮੇਰੀ ਸੱਸ ਦੇ ਅੱਠ ਵਰ੍ਹੇ ਪਹਿਲਾਂ ਕਹੇ ਅੰਤਿਮ ਸ਼ਬਦ ਕੰਡਿਆਂ ਦੇ ਵਾਂਗੂੰ ਚੁਭਣ ਲੱਗ ਪਏ। ਪ੍ਰੀਤੀ ਦੀ ਮਾਂ, ਆਪਣੀ ਜਠਾਣੀ ਵੱਲ ਝਾਤੀ ਮਾਰ। ਉਹਦੀ ਖੁਸ਼ੀ ਤੇਰੀ ਪ੍ਰੀਤੀ ਦੀ ਹਾਨਣ ਏ। ਉਹਨੇ ਕੁੜੀ ਪੜ੍ਹਨੋਂ ਵੀ ਹਟਾ ਲਈ ਏ। ਤੂੰ ਕਰਜ਼ੇ ਲੈ-ਲੈ ਕੇ ਕੁੜੀ ਨੂੰ ਨਾ ਪੜ੍ਹਾ, ਇਹਦੇ ਦਾਜ ਲਈ ਜੋੜ। ਜਿੰਨਾ ਪੜ੍ਹਾਏਂਗੀ, ਓਨਾ ਹੀ ਵੱਧ ਦਾਜ ਦੇਣਾ ਪਵੇਗਾ।
ਟੀ ਵੀ ਦੇ ਨਾਟਕਾਂ ਦੀਆਂ ਰੀਸਾਂ ਕਰਨੀਆਂ ਛੱਡ ਦੇ। ਧੀਆਂ ਪੜ੍ਹਾਉਣ ਦੇ ਨਾਅਰੇ ਤਾਂ ਸਕੂਲਾਂ ਦੀਆਂ ਕੰਧਾਂ 'ਤੇ ਹੀ ਸੋਹਣੇ ਜਾਪਦੇ ਹਨ। ਧੀਆਂ ਤੇ ਕਰਜ਼ਾ ਹੁੰਦੀਆਂ ਨੇ, ਜਿੰਨੀ ਛੇਤੀ ਹੋ ਸਕੇ ਲਾਹ ਦਿਓ। ਪੈਸਿਆਂ ਦਾ ਕਰਜ਼ਾ ਤਾਂ ਲੱਥ ਜਾਂਦਾ ਏ, ਪਰ ਧੀਆਂ ਦਾ? ਦੇਸ਼ ਆਜ਼ਾਦ ਹੋਏ ਨੂੰ ਤਾਂ ਲੰਮੇਰਾ ਸਮਾਂ ਹੋ ਗਿਆ ਏ, ਪਰ ਸਾਡੀਆਂ ਸੋਚਾਂ ਹਾਲੇ ਵੀ ਉਹੀ ਹਨ, ਸਦੀਆਂ ਪੁਰਾਣੀਆਂ। ਮੇਰੀ ਗੱਲ ਮੰਨ, ਚੰਗਾ ਜਿਹਾ ਮੁੰਡਾ ਦੇਖ ਕੇ ਕੁੜੀ ਦੇ ਹੱਥ ਪੀਲੇ ਕਰ ਫ਼ਾਰਗ ਹੋ ਜਾ। ਮੈਂ ਉਸ ਦੀ ਗੱਲ ਅਨਪੜ੍ਹ ਸੋਚ ਕਹਿ ਕੇ ਅਣਗੌਲਿਆਂ ਕਰ ਦਿੱਤੀ। ਮੇਰੀ ਜੇਠਾਣੀ ਨੇ ਕੁੜੀ ਨੂੰ ਬਾਰਾਂ ਜਮਾਤਾਂ ਕਰਾ ਕੇ ਹੀ ਹਟਾ ਲਿਆ ਸੀ ਤੇ ਚੋਖੇ ਦਾਜ ਨਾਲ ਵਿਆਹ ਦਿੱਤਾ ਤੇ ਅੱਜ ਉਹ ਆਪਣੇ ਸੋਹਣੇ-ਸੋਹਣੇ ਦੋ ਜਵਾਕਾਂ ਦੀ ਮਾਂ ਵੀ ਬਣ ਚੁੱਕੀ ਸੀ। ਮੈਂ ਆਪਣੀ ਧੀ ਲਈ ਕਿੰਨੇ ਸੁਪਨੇ ਵੇਖੇ ਸਨ। ਜਿਸ ਦਿਨ ਉਹ ਸਰਕਾਰੀ ਸਕੂਲ ਦੇ ਵਿੱਚ ਲੈਕਚਰਾਰ ਚੁਣੀ ਗਈ ਸੀ, ਮੇਰੇ ਪੱਬ ਭੁੰਜੇ ਨਹੀਂ ਸਨ ਲੱਗ ਰਹੇ। ਮੇਰੀਆਂ ਤਾਂ ਜਿਵੇਂ ਸਾਰੀਆਂ ਰੀਝਾਂ ਹੀ ਪੂਰੀਆਂ ਹੋ ਗਈਆਂ ਸਨ। ਸਾਡੇ ਦੋਹਾਂ ਦੀ ਮਿਹਨਤ ਰੰਗ ਲੈ ਆਈ ਸੀ। ਪਰ ਅੱਜ ਉਸ ਦਾ ਭਵਿੱਖ ਅੱਗੇ ਖੜ੍ਹਾ ਮੈਨੂੰ ਝੇਡਾਂ ਕਰ ਰਿਹਾ ਏ। ਹੁਣ ਅਸੀਂ ਵੇਚ ਵੀ ਸਕਦੇ ਤਾਂ ਕੀ, ਸਾਡੇ ਕੋਲ ਤਾਂ ਕੁਝ ਵੀ ਨਹੀਂ ਸੀ। ਕਿਰਾਏ ਦਾ ਮਕਾਨ, ਇਹਨਾਂ ਦੀ ਟੁੱਟੀ ਸਾਈਕਲ, ਇੱਕ ਹੋਣਹਾਰ ਪੁੱਤਰ ਨੂੰ ਇੰਜੀਨੀਅਰ ਬਣਾਉਣ ਲਈ ਉਸ ਦੀ ਪੜ੍ਹਾਈ ਲਈ ਲੈਤਾ ਕਰਜ਼ਾ ਅਤੇ ਇੱਕ ਅਣਵਿਆਹੀ ਧੀ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।